ਭੈਣ ਤੇਰੀਆਂ ਹਵਾਰੇ, ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਜੇਲ੍ਹ ਚ, ਜੱਟ ਰਜਾਈ ਚ ਬੈਠਾ ਦੇ। ਸ਼ਾਂਤ ਹੋ ਜਾ, ਨਹੀਂ ਤੇਰੀ ਕਿਆ ਜੇਲ੍ਹ ਰਾਂ ਤੋਂ ਹੀ ਮਰਾ ਦੂੰ। ਤੁਹਾਨੂੰ ਇੱਜ਼ਤ ਵੀ ਨਹੀਂ ਰਾਸ ਆਉਂਦੀ। ਥੱਪੜ ਕੰਨ ਤੇ ਮਰੂੰ ਖੜਾ ਕੇ ਸਾਹਮਣੇ, ਲਾ ਜ਼ੋਰ। ਬੁੜਾ ਤੇਰਾ ਗਾਂਧੀ ਇੱਧਰ। ਬਣਾ ਲਓ ਨੂੰ ਜਥੇਦਾਰ। ਇਹ ਜਥੇਦਾਰ ਹੁੰਦੇ ਆ ਸਿੱਖ ਕੌਮ ਦੇ? ਸ਼ਾਂਤ ਹੋ ਜਾ, ਸ਼ਾਂਤ, ਨਹੀਂ ਕਰ ਦੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਨਚਾਰ ਨੇ ਨਾ, ਇਹਨਾਂ ਨਚਾਰਾਂ ਨੇ ਬਹੁਤ ਵਾਰ ਇਦਾਂ ਦਾ ਕੁਝ ਕੀਤਾ ਜਿਨ੍ਹਾਂ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਠੇਸ ਪਹੁੰਚਦੀ ਹੈ। ਇੱਕ ਆ ਨਚਾਰ ਆ ਨਸ਼ੇੜੀ ਜਿਹਾ, ਕੋਈ ਮੰਨੇ ਨਾ ਦਾ, ਜਾਣਦੇ ਨਹੀਂ ਵੈਸੇ ਚਵਲ ਕੌਣ ਆ। ਇਸ ਚਵਲ ਦੇ ਵੱਲੋਂ ਇੱਕ ਚਵਲ ਮਾਰੀ ਗਈ ਆ ਕਿ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੀ ਸ਼ਾਨ ਦੇ ਬਾਰੇ ਇਹਨੇ ਅਪਸ਼ਬਦ ਬੋਲੇ ਨੇ, ਬਕਵਾਸ ਕੀਤੀ ਆ। ਹੁਣ ਇਹ ਮਾਫੀਆਂ ਮੰਗ ਰਿਹਾ, ਕੋਈ ਇਹਦੀ ਟੀਮ ਨਕਲੀ ਜੀ ਬਣੀ ਪਈ ਆ, ਉਹ ਕਹਿੰਦੀ ਜੀ ਉਹ ਮਾਨਸਿਕ ਪਰੇਸ਼ਾਨ ਆ। ਇਹੋ ਜਿਹੇ ਮਾਨਸਿਕ ਪਰੇਸ਼ਾਨ ਅਸੀਂ ਬੜੇ ਠੀਕ ਕੀਤੇ ਨੇ, ਸਾਨੂੰ ਬਹੁਤ ਠੀਕ ਕਰਨ ਆਉਂਦੇ ਨੇ ਚੰਗੀ ਤਰ੍ਹਾਂ। ਤੇ ਜੇ ਇਹ ਸੋਚੇ ਵੀ ਇਦਾਂ ਮਾਫੀ ਮੰਗ ਕੇ ਖਹਿੜਾ ਛੁੱਟ ਜੂਗਾ, ਤੇ ਇਹ ਵੀ ਦਾ ਭੁਲੇਖਾ। ਤੇਰੀ ਮਾਨਸਿਕ ਪਰੇਸ਼ਾਨੀ ਵੀ ਠੀਕ ਕਰਾਂਗੇ ਜਿੱਦਣ ਸਾਨੂੰ ਟੱਕਰਿਆ, ਤੇ ਤੈਨੂੰ ਸਿਖਾਵਾਂਗੇ ਵੀ ਜੋ ਬੋਲੀਦਾ ਕਿਵੇਂ ਹੈ ਜਥੇਦਾਰ ਸਾਹਿਬ ਦੇ ਬਾਰੇ, ਜਥੇਦਾਰ ਸਾਹਿਬ ਦੀ ਸ਼ਾਨ ਦੇ ਬਾਰੇ, ਜਾਂ ਭਵਿੱਖ ਦੇ ਵਿੱਚ ਕਿਸੇ ਵੀ ਸਿੱਖ ਸਿੰਘ ਦੀ ਬਾਰੇ ਸ਼ਾਨ ਦੇ ਬਾਰੇ ਕਿੱਦਾਂ ਬੋਲੀਦਾ। ਤੁਸੀਂ ਲੋਕ ਨਚਾਰ ਹੋ, ਤੁਹਾਡਾ ਕੰਮ ਆ ਕੰਟਰੋਵਰਸੀ ਕਰਨਾ ਤੇ ਆਪਣਾ ਨਚਾਰਪੁਣਾ, ਆਪਣਾ ਕੰਜਰਪੁਣਾ ਫੇਮਸ ਕਰਨਾ। ਤੇਰਾ ਜਿਹੜਾ ਉਹ ਆਪਸ ਦੇ ਵਿੱਚ ਤੁਸੀਂ ਕਲੈਸ਼ ਕਰਦੇ ਹੋ ਨਾ, ਵਿਖਾਉਂਦੇ ਹੋ ਲੋਕਾਂ ਨੂੰ, ਬਦਮਾਸ਼ੀਆਂ ਕਰਦੇ ਹੋ, ਇਹ ਸਾਰ ਨਕਲੀ ਬਦਮਾਸ਼ੀਆਂ ਤੁਹਾਡੀਆਂ ਵਿੱਚੇ ਧਰੀਆਂ ਧਰਾਈਆਂ ਰਹਿ ਜਾਣੀਆਂ ਜਦੋਂ ਕਿਸੇ ਸਿੰਘਾਂ ਦੇ ਹੱਥ ਲੱਗ ਗਏ। ਇਸ ਕਰਕੇ ਆਪਣੀ ਜ਼ਬਾਨ ਨੂੰ ਲਗਾਮ ਪਾ ਕੇ ਰੱਖੋ, ਇਹ ਨਾ ਹੋਵੇ ਵੀ ਸਾਨੂੰ ਉਹ ਜ਼ਬਾਨ ਵੱਢਣੀ ਪਵੇ। ਕਿਉਂਕਿ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਉਹ ਪੰਥ ਦੇ ਵਾਸਤੇ ਕੀ ਨੇ ਉਹ ਅਸੀਂ ਜਾਣਦੇ ਹਾਂ, ਸਾਡਾ ਪੰਥ ਜਾਣਦਾ, ਸਿੱਖ ਜਾਣਦੇ ਨੇ ਉਹਨਾਂ ਦੀ ਕੀ ਕੁਰਬਾਨੀ ਆ। ਸਮੇਤ ਉਹਨਾਂ ਦੇ ਜਿੰਨੇ ਵੀ ਸਾਡੇ ਬੰਦੀ ਸਿੰਘ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ, ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੀ ਉਹਨਾਂ ਦੀਆਂ ਕੁਰਬਾਨੀਆਂ ਨੇ ਉਹਨਾਂ ਦਾ ਦੇਣ ਦੁਨੀਆ ਦੇ ਵਿੱਚ ਰਹਿ ਰਹਿੰਦੀ ਦੁਨੀਆ ਤੱਕ ਵੀ ਅਸੀਂ ਦੇਣ ਨਹੀਂ ਦੇ ਸਕਦੇ। ਇਸ ਕਰਕੇ ਆਪਣੀ ਜ਼ਬਾਨ ਨੂੰ ਆਪਣੇ ਕੰਟਰੋਲ 'ਚ ਰੱਖੋ, ਕਾਬੂ 'ਚ ਰੱਖੋ, ਨਹੀਂ ਤੇ ਜ਼ਬਾਨ ਕਿੱਦਾਂ ਬੰਦ ਕਰਾਉਣੀ ਆ, ਕਿਵੇਂ ਕਰਾਉਣੀ ਆ, ਅਸੀਂ ਚੰਗੀ ਤਰ੍ਹਾਂ ਜਾਣਦੇ ਆ। ਤੈਨੂੰ ਬੜੇ ਇਹ ਸਖਤ ਲਫ਼ਜ਼ਾਂ ਦੇ ਵਿੱਚ ਅਸੀਂ ਕਹਿ ਰਹੇ ਹਾਂ ਵੀ ਗਾਂਹ ਤੋਂ ਇਸ ਚੀਜ਼ ਦਾ ਖਾਸ ਖਿਆਲ ਰੱਖੀਂ। ਪਰ ਹਜੇ ਫਿਲਹਾਲ ਜੇ ਤੂੰ ਇਹ ਸੋਚਦਾ ਵੀ ਇਹ ਜਿਹੜੇ ਹੱਥ ਜੋੜ ਕੇ ਤੂੰ ਮਾਫੀ ਮੰਗਣ ਦਾ ਨਾਟਕ ਕੀਤਾ, ਇਹਦੇ ਨਾਲ ਤੈਨੂੰ ਮਾਫੀ ਮਿਲ ਜੂਗੀ, ਤੇਰਾ ਭੁਲੇਖਾ, ਮਾਫੀ ਤੈਨੂੰ ਮਿਲਣੀ ਨਹੀਂ ਜਿੰਨਾ ਚਿਰ ਤੱਕ ਤੇਰੀ ਜੁੱਤੀ ਪਲੇਟ ਨਹੀਂ ਹੋਣੀ। ਜੁੱਤੀ ਪਲੇਟ ਦੀ ਹੋ ਜਾਣੀ ਇੱਥੇ ਮਰਜ਼ੀ ਤੁਰਿਆ ਫਿਰ। ਜੇ ਤੂੰ ਸੋਚਦਾ ਬਾਹਰਲੇ ਮੁਲਕਾਂ 'ਚ ਮੈਂ ਬੈਠਾ ਤੇ ਮੈਨੂੰ ਕੋਈ ਹੱਥ ਨਹੀਂ ਪਾਊਗਾ, ਬੜੀਆਂ ਜਾਗਦੀਆਂ ਜ਼ਮੀਨ ਵਾਲੇ ਬੈਠੇ ਨੇ।
ਜਿਹੜੇ ਤੈਨੂੰ ਤੇਰੀ ਔਕਾਤ ਦੱਸਣਗੇ। ਤੇ ਮੈਂ ਆਸ ਕਰਦਾ ਆਪਣੇ ਸਿੱਖ ਨੌਜਵਾਨਾਂ ਦੇ ਕੋਲੋਂ ਖਾਸ ਕਰਕੇ ਕਿ ਜਥੇਦਾਰ ਸਾਹਿਬ ਦੇ ਬਾਰੇ ਬੋਲਣ ਵਾਲੇ ਇਹੋ ਜਿਹੇ ਨਚਾਰ ਨੂੰ ਤੇ ਗਾਂਹ ਤੋਂ ਕੋਈ ਬਕਵਾਸ ਨਾ ਕਰੇ, ਉਹਦੇ ਵਾਸਤੇ ਇਹਦੇ ਇਹੋ ਜਿਹਿਆਂ ਨੂੰ ਜਿਹੜਾ ਵਾ ਉਹ ਚਾਟਾ, ਜਿਹੜਾ ਆਪਾਂ ਆਪਣੀ ਫੌਜ ਦੇ ਲਫ਼ਜ਼ਾਂ ਲੈਂਗੁਏਜ ਦੇ ਵਿੱਚ, ਭਾਸ਼ਾ ਦੇ ਵਿੱਚ ਕਹਿੰਦੇ ਵੀ ਚਾਟਾ ਛਕਾਉਣਾ, ਉਹ ਚਾਟਾ ਇਹਨੂੰ ਜ਼ਰੂਰ ਛਕਾਓਗੇ। ਇਹ ਸਾਨੂੰ ਆਸ ਤੇ ਸਾਨੂੰ ਯਕੀਨ ਆ, ਸਾਨੂੰ ਮੌਕਾ ਮਿਲ ਗਿਆ ਤੇ ਮਹਾਰਾਜ ਸਾਡੇ ਕੋਲ ਸੇਵਾ ਲੈ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।